ਸਾਡਾ ਮੁੱਖ ਮੰਤਰੀ ਨਾਟਕਕਾਰ ਹੈ, ਕਲਾਕਾਰ ਹੈ, ਤਾਂ ਉੱਥੇ ਨਾਟਕਕਾਰ ਅਗਰ ਮੁੱਖ ਮੰਤਰੀ ਹੈ, ਉਹਨੇ ਨਾਟਕ ਕਰਨਾ। ਕਦੇ ਕਿਸੇ ਨੂੰ ਕਹਿੰਦਾ ਅੱਖ 'ਚ ਪਾ ਕੇ ਗੱਲ ਕਰੋ। ਰਾਜਨੀਤੀ ਦੇ ਵਿੱਚ ਸਥਾਈ ਤੌਰ ਤੇ ਨਾ ਤਾਂ ਕੋਈ ਕਿਸੇ ਦਾ ਦੁਸ਼ਮਣ ਹੁੰਦਾ, ਨਾ ਕੋਈ ਸੱਜਣ ਹੁੰਦਾ, ਫੈਸਲਾ ਹੋਣਾ ਉੱਪਰ।
ਪੂਰੇ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ ਤਾਂ ਕੋਈ ਫੰਡ ਮਿਲ ਸਕਦੇ ਨੇ, ਜੇ ਕੋਈ ਹੋਰ ਐਮਐਲਏ ਜਿੱਦਾਂ ਦਾ ਫਿਰ ਤਾਂ ਫੰਡਾਂ ਦੀ ਵੀ ਦਿੱਕਤ ਆਊਗੀ ਤੁਹਾਨੂੰ।
ਜੈਪੁਰ ਕਾਂਗਰਸ ਦੀ ਸਰਕਾਰ ਕਿੰਨੇ ਦੰਗੇ ਹੁੰਦੇ ਸੀ, ਯੂਪੀ 'ਚ ਕਿੰਨੇ ਦੰਗੇ ਹੁੰਦੇ ਸੀ, ਜਿੱਥੇ ਜਿੱਥੇ ਕਾਂਗਰਸ ਦੀ ਸਰਕਾਰ ਸੀ ਉੱਥੇ ਦੰਗੇ ਹੁੰਦੇ ਸੀ। ਜਦੋਂ ਬੀਜੇਪੀ ਆਈ ਹੈ, ਅੱਜ ਮੁਸਲਮਾਨ ਵੀ।
ਕੀ ਲੱਗਦਾ ਵੀ ਬੀਜੇਪੀ ਮਤਲਬ ਇੱਕ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਕਦੇ ਰਾਜ ਨਹੀਂ ਕਰ ਪਾਈ ਪ੍ਰੋਪਰ ਤੌਰ ਤੇ?
ਸਾਡੀ ਸੈਂਟਰ ਦੀ ਸਰਕਾਰ ਨੇ ਜੋ ਪੰਜਾਬ ਦਾ ਫਾਇਦਾ ਕੀਤਾ ਅਟਲ ਬਿਹਾਰੀ ਵਾਜਪਾਈ ਤੋਂ ਲੈ ਕੇ ਅੱਜ ਤੱਕ, ਅੱਜ ਇੱਥੋਂ ਦੇ ਕਿਸਾਨ, ਮਜ਼ਦੂਰ, ਵਪਾਰੀ ਸਾਰੇ ਉਹਨੂੰ ਯਾਦ ਕਰਦੇ ਹੈ। ਅੱਜ ਮੋਦੀ ਸਾਹਿਬ ਦੇ ਕੰਮ ਜਿਹੜੇ ਹੈ।
ਰਾਜਾ ਵੜਿੰਗ ਜੀ ਉਰੇ ਆਉਂਦੇ ਨੇ, ਰਾਜਾ ਵੜਿੰਗ ਜੀ ਉਹਨਾਂ ਬਿਆਨ ਦੇ ਵਿੱਚ ਸਿੱਧਾ ਤੌਰ ਤੇ ਕਹਿੰਦੇ ਨੇ ਕਿ ਇਹਨਾਂ ਵੋਟ ਚੋਰਾਂ ਨੂੰ ਵੋਟ ਨਾ ਪਾਇਓ।
ਰਾਜਨੀਤੀ ਗਰਾਊਂਡ ਇੱਕ ਹੋ ਚੁੱਕਿਆ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਕਿਸੇ ਲੀਡਰ ਤੇ ਕਿਸੇ ਤਰ੍ਹਾਂ ਦਾ ਕੋਈ ਭ੍ਰਸ਼ਟਾਚਾਰ ਦਾ ਆਰੋਪ ਨਹੀਂ ਲੱਗਦਾ। ਮੋਦੀ ਸਾਹਿਬ 1.75 ਘੰਟੇ, 2.5 ਘੰਟੇ ਬੋਲਦੇ ਆ, ਉੱਥੇ ਦੇਸ਼ ਦੀ ਚਿੰਤਾ ਕਰਦੇ ਆ, ਸੂਬੇ ਦੀ ਚਿੰਤਾ ਕਰਦੇ ਆ, ਕਿਸਾਨ ਦੀ ਚਿੰਤਾ ਕਰਦੇ।
ਮਿਨਿਸਟਰ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿਵੇਂ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਬੀਜੇਪੀ ਦਾ। ਬੀਜੇਪੀ ਹਾਲਾਂਕਿ ਪੰਜਾਬ ਦੇ ਵਿੱਚ ਕਦੇ ਰੂਲ ਨਹੀਂ ਕਰ ਪਾਈ, ਪਰ ਕੀ ਲੱਗਦਾ ਵੀ ਇਸ ਵਾਰ 27 ਦੇ ਇਲੈਕਸ਼ਨਾਂ ਦੇ ਵਿੱਚ ਪੰਜਾਬ 'ਚ ਕੋਈ ਇਹੋ ਜਿਹਾ ਹੰਗਾਰਾ ਜਿਹੜਾ ਬੀਜੇਪੀ ਨੂੰ ਇੱਥੋਂ ਅੱਗੇ ਵਧਾ ਸਕੇ, ਇਹੋ ਜਿਹਾ ਕੁਝ ਲੱਗਦਾ ਕਿ ਨਹੀਂ ਲੱਗਦਾ? ਸਰਜੀਤ ਜਿਆਣੀ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸਰ, ਕੀ ਲੱਗਦਾ ਵੀ ਬੀਜੇਪੀ ਮਤਲਬ ਇੱਕ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਕਦੇ ਰਾਜ ਨਹੀਂ ਕਰ ਪਾਈ ਪ੍ਰੋਪਰ ਤੌਰ ਤੇ, ਇਸ ਵਾਰ ਇਸ ਇਲੈਕਸ਼ਨਾਂ ਨੇ ਬਹੁਤ ਕੁਝ ਤੈਅ ਕਰਨਾ 27 ਦੇ ਵਿੱਚ, ਕੀ ਲੱਗਦਾ ਹੈ ਵੀ 27 ਦੇ ਵਿੱਚ ਵੀ ਜਾਂ ਇੱਥੇ ਵੀ ਕੁਝ ਮੱਲਾਂ ਬੀਜੇਪੀ ਮਾਰ ਸਕਦੀ ਹੈ?
ਦੇਖੋ, ਬੀਜੇਪੀ ਨੇ ਰਾਜ ਪੰਜਾਬ 'ਚ 15 ਸਾਲ ਕੀਤਾ ਹੈ, ਇਹ ਨਾ ਕੋਈ ਵੀ ਰਾਜ ਨਹੀਂ ਕੀਤਾ। ਅਗਰ ਅਕਾਲੀ ਦਲ ਜਿੱਤਦਾ ਰਿਹਾ ਨਾ, ਉਹ ਸਾਡੇ ਸਹਿਯੋਗ ਨਾਲ ਜਿੱਤਦਾ ਰਿਹਾ। ਉਹਦੇ ਵਿੱਚ ਸਾਡੀ ਵੀ ਮਿਨਿਸਟਰ ਰਹੇ ਆ ਔਰ ਸਾਡੀ ਸੈਂਟਰ ਦੀ ਸਰਕਾਰ ਨੇ ਜੋ ਪੰਜਾਬ ਦਾ ਫਾਇਦਾ ਕੀਤਾ ਅਟਲ ਬਿਹਾਰੀ ਵਾਜਪਾਈ ਤੋਂ ਲੈ ਕੇ ਅੱਜ ਤੱਕ, ਅੱਜ ਇੱਥੋਂ ਦੇ ਕਿਸਾਨ, ਮਜ਼ਦੂਰ, ਵਪਾਰੀ ਸਾਰੇ ਉਹਨੂੰ ਯਾਦ ਕਰਦੇ ਹੈ। ਅੱਜ ਮੋਦੀ ਸਾਹਿਬ ਦੇ ਕੰਮ ਜਿਹੜੇ ਹੈ, ਹਰੇਕ ਗਰਾਊਂਡ ਦੇ ਵਿੱਚ, ਫੀਲਡ 'ਚ ਲੋਕਾਂ ਨੂੰ ਪਤਾ ਹੈ। ਕਿਸਾਨਾਂ ਵਾਸਤੇ ਕੀ ਕੀਤਾ ਸਭ ਨੂੰ ਪਤਾ ਹੈ, ਮਜ਼ਦੂਰ ਵਾਸਤੇ ਕੀ ਕੀਤਾ ਹੈ। ਜਿੰਨੀ ਯੋਜਨਾਵਾਂ ਜਿਹੜੀ ਲੋਕਾਂ ਦੇ ਗਰੀਬ ਵਾਸਤੇ ਹੈ, ਸਾਰੀ ਸਾਰੀ ਸੈਂਟਰ ਦੀ ਮੋਦੀ ਸਾਹਿਬ ਦੀ ਤਰਫੋਂ ਯੋਜਨਾ ਬਣੀ ਹੋਈ ਹੈ ਔਰ ਉਹਦਾ ਲੋਕ ਆਨੰਦ ਲੈ ਰਹੇ ਹਨ।
ਪਰ ਜਿਹੜੇ ਵਿਰੋਧੀ ਨੇ, ਕਿਉਂਕਿ ਕੱਲ ਰਾਜਾ ਵੜਿੰਗ ਜੀ ਉਰੇ ਆਉਂਦੇ ਨੇ, ਰਾਜਾ ਵੜਿੰਗ ਜੀ ਉਹਨਾਂ ਬਿਆਨ ਦੇ ਵਿੱਚ ਸਿੱਧਾ ਤੌਰ ਤੇ ਕਹਿੰਦੇ ਨੇ ਕਿ ਇਹਨਾਂ ਵੋਟ ਚੋਰਾਂ ਨੂੰ ਵੋਟ ਨਾ ਪਾਇਓ।
ਪਹਿਲੇ ਤਾਂ ਰਾਜਾ ਵੜਿੰਗ ਜੀ ਨੂੰ ਜਾਂ ਕੋਈ ਵੀ ਬੰਦਾ ਇਸ ਚੀਜ਼ ਦੀ ਸ਼ਰਮ ਹੋਣੀ ਚਾਹੀਦੀ ਹੈ ਇਹ ਗੱਲ ਕਰਦੇ ਹੋਏ। ਦੇਖੋ, ਅੱਜ ਕੋਈ ਵੋਟ ਚੋਰੀ ਨਹੀਂ ਹੋ ਸਕਦਾ। ਇੱਕ ਇੱਕ ਬੂਥ ਤੇ ਲੜਾਈ ਹੁੰਦੀ ਹੈ, ਚਾਰ ਚਾਰ ਪ੍ਰਤਿਆਸ਼ੀ ਖੜੇ ਹੁੰਦੇ ਨੇ, ਵੋਟ ਲਿਸਟ ਦੇ ਉੱਤੇ ਫੋਟੋ ਲੱਗੀ ਹੁੰਦੀ ਨੇ। ਔਰ ਦੇਖੋ
ਪਰ ਤੁਸੀਂ ਸ਼ਾਇਦ ਰਾਹੁਲ ਉਹਨਾਂ ਦਾ ਦੇਖਿਆ ਹੋਵੇ, ਉਹਨਾਂ ਨੇ ਦਿਖਾਇਆ ਵੋਟਾਂ ਦੇ ਵਿੱਚ ਉਹ।
ਕੀ ਦਿਖਾਇਆ ਨਹੀਂ। ਦੇਖੋ, ਮੇਰੀ ਗੱਲ ਸੁਣੋ, ਇਹ ਇੱਕ ਨਾ ਬੇਮਤਲਬ ਛੋਛਾ ਬਣਾ ਲੈਂਦੇ, ਇਹਨਾਂ ਨੂੰ ਛੋਛਾ ਬਣਾਉਣਾ ਆਉਂਦਾ ਹੈ, ਨਾਚ ਨਾ ਜਾਣੇ ਆਂਗਣ ਟੇਢਾ। ਰਾਜਨੀਤੀ ਗਰਾਊਂਡ ਇੱਕ ਹੋ ਚੁੱਕਿਆ ਹੈ, ਮੁੱਦਾ ਇਹਨਾਂ ਨੂੰ ਕੋਈ ਮਿਲਦਾ ਨਹੀਂ। ਭ੍ਰਸ਼ਟਾਚਾਰ ਦਾ ਮੁੱਦਾ ਹੁੰਦਾ, ਉਹ ਇਹਨਾਂ ਨੂੰ ਮਿਲਦਾ ਨਹੀਂ, ਕਿਉਂਕਿ ਇਹਨਾਂ ਨੇ ਭ੍ਰਸ਼ਟਾਚਾਰੀ ਕੀਤੀ ਔਰ ਭਾਰਤੀ ਜਨਤਾ ਪਾਰਟੀ ਦੇ ਕਿਸੇ ਲੀਡਰ ਤੇ ਕਿਸੇ ਤਰ੍ਹਾਂ ਦਾ ਕੋਈ ਭ੍ਰਸ਼ਟਾਚਾਰ ਦਾ ਆਰੋਪ ਨਹੀਂ ਲੱਗਦਾ। ਇਹਨਾਂ ਨੂੰ ਮੁੱਦਾ ਨਹੀਂ ਮਿਲਦਾ। ਹੁਣ ਮੁੱਦਾ ਨੇ ਬਣਾ ਲਿਆ ਵੋਟ ਚੋਰੀ ਦਾ। ਤੁਸੀਂ ਮੈਨੂੰ ਦੱਸੋ, ਵੋਟ ਚੋਰੀ ਹੋ ਸਕਦੇ ਨੇ? ਕਿਹੜੀ ਸਟੇਟ ਤੇ ਵੋਟ ਚੋਰੀ ਹੋ ਸਕਦੇ? ਕਿਹੜੇ ਬੂਥ ਤੇ ਵੋਟ ਚੋਰੀ? ਚਾਰ ਚਾਰ ਬੰਦੇ ਡਾਂਗ ਵਾਲੇ ਬਾਹਰ ਖੜੇ ਹੁੰਦੇ, ਅੰਦਰ ਖੜੇ ਹੁੰਦੇ ਆ, ਵੋਟ ਲਿਸਟ ਤੇ ਫੋਟੋ ਲੱਗੀ ਹੁੰਦੀ ਹੈ ਔਰ ਉਹ ਆਧਾਰ ਕਾਰਡ ਦੇਖ ਕੇ ਵੋਟ ਪਾਇਆ ਜਾਂਦਾ। ਕਿੰਨੀ ਇੱਕ ਘਟੀਆ ਸੋਚ ਇਹਨਾਂ ਲੋਕਾਂ ਦੀ ਹੈਗੀ। ਇਹ ਬਿਨਾਂ ਵਜ੍ਹਾ ਬਮੰਡਰ ਬਣਾ ਕੇ ਜਿਹੜਾ ਇਹ ਕੰਮ ਕਰਦੇ ਆ, ਲੋਕ ਸਭ ਜਾਣਦੇ ਨੇ।
ਤੇ ਇੱਕ ਨਾ ਹੋਰ ਚੀਜ਼ ਵਿਧਾਨ ਸਭਾ 'ਚ, ਲੋਕ ਸਭਾ ਦੇ ਵਿੱਚ ਅੱਜ ਕੱਲ੍ਹ ਦੇਖਣ ਨੂੰ ਮਿਲਦੀਆਂ ਨੇ, ਜਦੋਂ ਪਰਸਨਲ ਟਾਰਗੇਟਿੰਗ ਕੀਤੀ ਜਾਂਦੀ ਹੈ, ਕੋਈ ਕਹਿੰਦਾ ਹੈ ਜੀ ਵੀ ਆਮ ਆਦਮੀ ਪਾਰਟੀ ਨੇ ਵਿਆਹ ਹੀ ਕਰਾ ਲਏ, ਚੰਨੀ ਉਹਨਾਂ ਦਾ ਟਰੋਲ ਚੱਲਦਾ ਰਹਿੰਦਾ ਵੀ ਉਹ ਬੱਕਰੀਆਂ ਚੋਂਦੇ ਸੀ ਫਲਾਣਾ। ਇਹ ਜਿਹੜੀ ਪਰਸਨਲ ਟਾਰਗੇਟਿੰਗ ਹੈ ਵਿਧਾਨ ਸਭਾ ਲੋਕ ਸਭਾ ਵਿੱਚ, ਲੋਕਾਂ ਦੇ ਮੁੱਦੇ ਛੱਡ ਕੇ ਇਹ ਜਿਹੀ ਜਿਹੜੀ ਟਾਰਗੇਟਿੰਗ ਅੱਜ ਕੱਲ੍ਹ ਕੀਤੀ ਜਾ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਲੋਕ ਸਭਾ 'ਚ ਅਜਿਹੀ ਗੱਲ ਨਹੀਂ ਹੁੰਦੀ। ਮੋਦੀ ਸਾਹਿਬ 1.75 ਘੰਟੇ, 2.5 ਘੰਟੇ ਬੋਲਦੇ ਆ, ਉੱਥੇ ਦੇਸ਼ ਦੀ ਚਿੰਤਾ ਕਰਦੇ ਆ, ਸੂਬੇ ਦੀ ਚਿੰਤਾ ਕਰਦੇ ਆ, ਕਿਸਾਨ ਦੀ ਚਿੰਤਾ ਕਰਦੇ ਆ। ਸਿਰਫ ਤੁਸੀਂ ਪੰਜਾਬ ਵਿਧਾਨ ਸਭਾ ਦੇਖੋਗੇ, ਸਾਡਾ ਮੁੱਖ ਮੰਤਰੀ ਨਾਟਕਕਾਰ ਹੈ, ਕਲਾਕਾਰ ਹੈ, ਤਾਂ ਉੱਥੇ ਨਾਟਕਕਾਰ ਅਗਰ ਮੁੱਖ ਮੰਤਰੀ ਹੈ, ਉਹਨੇ ਨਾਟਕ ਕਰਨਾ। ਕਦੇ ਕਿਸੇ ਨੂੰ ਕਹਿੰਦਾ ਅੱਖ 'ਚ ਪਾ ਕੇ ਗੱਲ ਕਰੋ, ਨੀਵਾਂ ਦਿਖਾਉਣ ਦੀ ਗੱਲ ਕਰਦੇ। ਤੁਸੀਂ ਮੈਨੂੰ ਦੱਸੋ, ਅੱਜ ਤੱਕ ਵਿਧਾਨ ਸਭਾ 'ਚ ਕਿਸੇ ਕਿਸਾਨ ਦੇ ਮੁੱਦੇ ਦੀ ਗੱਲ ਹੋਈ ਹੋਵੇ ਜਾਂ ਕਿਸੇ ਮਤਲਬ ਸ਼ਹਿਰ ਦੀ ਗੱਲ ਹੋਵੇ, ਵਪਾਰੀ ਦੀ, ਕੋਈ ਗੱਲ ਨਹੀਂ। ਇੱਕ ਦੂਸਰੇ ਨੂੰ ਨੀਵਾਂ ਦਿਖਾਣਾ। ਕੌਣ ਦਿਖਾਉਂਦਾ ਨੀਵਾਂ? ਇਸ ਜਿਹੜੀ ਸਰਕਾਰ ਹੈ, ਇਹਨੂੰ ਕੁਝ ਕਰਨਾ ਤਾਂ ਹੈ ਨਹੀਂ, ਝੂਠ ਮਾਰ ਕੇ ਸਰਕਾਰ ਬਣੀ ਹੈ। ਮੁੱਦੇ ਦੀ ਗੱਲ ਕਰਨ ਤਾਂ ਇਹ ਆਪ ਉਲਝ ਜਾਂਦੇ ਨੇ। ਤਾਂ ਇਹਨਾਂ ਨੇ ਬਸ ਟੀਚਰ ਮਖੌਲ ਕਰਕੇ ਆਪਦਾ ਟਾਈਮ ਕਿੰਨੀ, ਇਹ ਪਹਿਲੇ ਕਹਿੰਦੇ ਸੀ ਵੀ ਸੈਸ਼ਨ ਜਿਹੜਾ ਤੁਸੀਂ ਆਂਕੜਾ ਮਾਰੋ, 4.5 ਸਾਲ ਹੋ ਗਏ, 4 ਸਾਲ ਹੋ ਗਏ, 4.25 ਹੋ ਗਏ, ਸੈਸ਼ਨ ਦਾ ਟਾਈਮ ਤਾਂ ਦੇਖੋ ਕਿੰਨਾ ਜਮਾ ਘਟਾ ਕੇ ਸੈਸ਼ਨ ਦਾ ਟਾਈਮ ਇੰਨਾ ਕੁ ਕਰਤਾ ਔਰ ਕਿਸੇ ਨੂੰ ਬੋਲਣ ਦਾ ਟਾਈਮ ਨਹੀਂ ਮਿਲਦਾ। ਅਗਰ ਬੋਲਣ ਦਾ ਟਾਈਮ ਮਿਲੇ ਤਾਂ ਇਹਨਾਂ ਦੀ ਪੋਲ ਪੱਟੀ ਖੁੱਲ੍ਹਦੀ ਹੈ। ਤਾਂ ਕਰਕੇ ਕੀ ਹੈ ਕਿ ਨਾਟਕ ਕਲਾਕਾਰ ਇਹ ਹੈ, ਇਹਨੂੰ ਲੋਕਾਂ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ। ਸਾਡੀ ਸਰਕਾਰ ਸੀ ਭਾਰਤੀ ਜਨਤਾ ਪਾਰਟੀ ਦੀ, ਜਿਹੜੀ ਭੰਡਾਰੀ ਜੀ ਵੀ ਅਸੀਂ ਵਿਧਾਨ ਸਭਾ 'ਚ ਬੈਠਦੇ ਸੀ ਤਾਂ ਮੁੱਦੇ ਦੀ ਗੱਲ ਕਰਦੇ ਸੀ। ਬਾਦਲ ਸਾਹਿਬ ਸੀ ਸਾਡੇ ਸੀਐਮ ਸੀ ਤਾਂ ਮੁੱਦੇ ਦੀ ਗੱਲ ਕਰਦੇ ਸੀਗੇ। ਅੱਜ ਕਲਾਕਾਰ ਸਾਹਮਣੇ ਤਾਂ ਕਲਾਕਾਰੀ ਵਾਲੀ ਗੱਲ ਹੁੰਦੀ ਹੈ।
ਤੇ ਹੁਣ ਕੀ ਲੱਗਦਾ, ਕਿਉਂਕਿ ਅਕਾਲੀ ਦਲ ਵੀ ਦੋ ਹੋ ਚੁੱਕੇ ਨੇ, ਦੋ ਪਾੜ ਹੋ ਚੁੱਕੇ ਨੇ, ਤੀਜੀ ਵਾਰਸ ਪੰਜਾਬ ਵੀ ਇਸ ਵਾਰ 27 ਦੀਆਂ ਤਿਆਰੀਆਂ ਕਰੀ ਜਾਂਦੇ ਨੇ, ਕਿ ਬੀਜੇਪੀ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਤਿੰਨਾਂ ਧਿਰਾਂ 'ਚ ਜਾਂ ਕਿਸੇ ਹੋਰ ਨਾਲ ਅਲਾਈਅੰਸ ਕਰਕੇ ਪੰਜਾਬ 'ਚ ਸਰਕਾਰ ਬਣਾਊ?
ਦੇਖੋ, ਅਲਾਇੰਸ ਕਰਨਾ ਨਾ ਕਰਨਾ ਸਾਡੇ ਸੈਂਟਰ ਨੇਤਰਤਵ ਤੇ ਗੱਲ ਹੈ, ਸਾਡੇ ਲੈਵਲ ਦੀ ਗੱਲ ਨਹੀਂ ਹੈ।
ਸਾਡੀ ਜਿੰਨੀਆਂ ਵੀ ਅੱਜ ਤੱਕ ਮੀਟਿੰਗਾਂ ਹੋਈਆਂ, ਉਹਦੇ 'ਚ ਸਾਨੂੰ ਇੱਕੋ ਹੀ ਆਦੇਸ਼, 117 ਸੀਟਾਂ ਦੀ ਤਿਆਰੀ ਕਰਨੀ ਹੈ। ਔਰ ਸਾਡੇ ਇੱਥੇ ਪ੍ਰਦੇਸ਼ ਅਧਿਅਕਸ਼, ਜਿੰਨੀ ਸਾਡੀ ਬੋਡੀ ਹੈ, ਜਿੰਨੇ ਸਾਡੇ ਲੀਡਰ ਹੈ, ਜਿੰਨੇ ਸਾਡੇ ਜ਼ਿਲ੍ਹਾ ਪ੍ਰਧਾਨ ਹੈ, ਅਸੀਂ 117 ਸੀਟਾਂ ਦੀ ਤਿਆਰੀ ਕਰਦੇ ਹਾਂ। ਰਾਜਨੀਤੀ ਦੇ ਵਿੱਚ ਸਥਾਈ ਤੌਰ ਤੇ ਨਾ ਤਾਂ ਕੋਈ ਕਿਸੇ ਦਾ ਦੁਸ਼ਮਣ ਹੁੰਦਾ, ਨਾ ਕੋਈ ਸੱਜਣ ਹੁੰਦਾ। ਫੈਸਲਾ ਹੋਣਾ ਉੱਪਰ, ਜੋ ਫੈਸਲਾ ਸਾਨੂੰ ਮਿਲਦਾ ਅਸੀਂ ਉਹਦੇ ਅਨੁਕੂਲ ਕੰਮ ਕਰਦੇ ਹਾਂ।
ਕਿਉਂਕਿ tarn taran ਦੇ ਜੇ ਅਸੀਂ ਗੱਲ ਕਰੀਏ, ਲੋਕਾਂ ਦੇ ਮੁੱਦੇ ਇਹ ਨੇ ਕਿ ਇੱਕ ਤਾਂ ਨਸ਼ਾ, ਬਾਰਡਰ ਏਰੀਆ ਹੋਣ ਕਰਕੇ ਇੱਧਰ ਬਹੁਤ ਜ਼ਿਆਦਾ ਨਸ਼ਾ, ਤੇ ਦੂਜਾ ਗੈਂਗਸਟਰਵਾਦ ਦਾ ਰੁਝਾਨ ਬਹੁਤ ਹੈ, ਕਿਉਂਕਿ ਪੰਜਾਬ ਦੇ ਵਿੱਚ ਹੁਣ ਪਿਛਲੇ ਦਿਨਾਂ 'ਚ ਬਹੁਤ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ। ਜੇ ਗੱਲ ਕਰੀਏ ਕਰਨਲ ਬਾਥ ਹੋਣਾ ਦੀ ਕੁੱਟਮਾਰ ਦੀ ਗੱਲ ਕਰੀਏ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਹੈ। ਉੱਥੇ ਹੀ ਜਸਪ੍ਰੀਤ ਦਾ ਕਤਲकांਡ ਦਾ ਵੀ ਆਉਂਦਾ, ਜਿਨ੍ਹਾਂ ਦੇ ਨਾਲ ਕਰਨਲ ਬਾਥ ਦੀ ਕੁੱਟਮਾਰ ਹੁੰਦੀ ਹੈ ਪੁਲਿਸ ਵਾਲਿਆਂ ਨਾਲ, ਉਹੀ ਉਹਨਾਂ ਦਾ ਐਨਕਾਊਂਟਰ ਵੀ ਕਰਕੇ ਆਉਂਦੇ ਨੇ। ਤੇ ਅੱਜ ਹੀ ਮਾਨਸਾ ਦੇ ਵਿੱਚ ਮਾਨਿਕ ਗੋਇਲ ਨੇ, ਇੱਕ ਆਰਟੀਆਈ ਐਕਟਿਵਿਸਟ ਨੇ, ਉਹਨਾਂ ਦੇ ਇੱਕ ਚਾਚਾ ਜੀ ਦੀ ਦੁਕਾਨ ਦੇ ਉੱਤੇ ਗੋਲੀਆਂ ਸ਼ਰੇਆਮ ਚਲਾ ਜਾਂਦੇ ਨੇ। ਅਬੋਹਰ ਦੇ ਵਿੱਚ ਘਟਨਾ ਵਾਪਰਦੀ ਹੈ ਜਦੋਂ ਵੇਅਰਵੈਲ ਵਾਲਿਆਂ ਦੇ ਗੋਲੀਆਂ ਮਾਰ ਜਾਂਦੇ ਨੇ। ਇਹੋ ਜਿਹੀਆਂ ਘਟਨਾਵਾਂ ਲਗਾਤਾਰ ਪੰਜਾਬ ਦੇ ਵਿੱਚ ਵੱਧਦੀਆਂ ਜਾ ਰਹੀਆਂ ਨੇ ਗੈਂਗਸਟਰਵਾਦ ਦੀਆਂ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਕਿ ਇਹ ਸਰਕਾਰ ਦੇ ਹੱਥ ਹੈ ਕੰਟਰੋਲ ਕਰਨਾ?
ਨਹੀਂ, ਤੁਸੀਂ ਮੈਨੂੰ ਦੱਸੋ, ਇੱਕ ਬੰਦਾ ਖੁਦ ਚੋਰ ਹੋਵੇ ਔਰ ਉਹ ਕਹੇ ਵੀ ਚੋਰੀ ਰੋਕੋ, ਰੁਕ ਜੂਗੀ? ਇੱਕ ਬੰਦਾ ਖੁਦ ਨਸ਼ੇ ਕਰਦਾ ਹੋਵੇ, ਨਸ਼ੇ ਤੇ ਬੋਲਦਾ ਹੋਵੇ, ਕੀ ਤੁਸੀਂ ਉਸ ਤੋਂ ਆਸ ਕਰੋਗੇ ਵੀ ਨਸ਼ਾ ਕੰਟਰੋਲ ਕਰ ਲੂਗਾ? ਔਰ ਇਹਨਾਂ ਦਾ ਜਿਹੜਾ ਸਿਸੋਦੀਆ ਸੀ, ਉਹਨੇ ਕੀ ਭਾਸ਼ਣ ਦਿੱਤਾ ਕਿ ਅਸੀਂ ਇਲੈਕਸ਼ਨ ਜਿੱਤਣਾ, ਭਾਵੇਂ ਮਾਰਨਾ ਪਵੇ, ਕੁੱਟਣਾ ਪਵੇ। ਜਦੋਂ ਇੱਕ ਸੋਚ ਲੈ ਕੇ ਇਹ ਚੱਲੇ ਨੇ, ਤਾਂ ਤੁਸੀਂ ਕਿੱਥੇ ਲਾਅ ਐਂਡ ਆਰਡਰ ਨੂੰ ਸਹੀ ਸਮਝੋਗੇ? ਕੀ ਸਮਝੋਗੇ ਤੁਸੀਂ? ਕੀ ਨਸ਼ਾ ਕਰਨ ਵਾਲਾ ਬੰਦਾ ਨਸ਼ਾ ਛੁਡਾ ਸਕਦਾ ਹੈ? ਕੀ ਲੜਾਈ ਦੰਗੇ ਦੀ ਬੂਥ ਦੇ ਉੱਤੇ ਕਰਨ ਵਾਲਾ ਬੰਦਾ ਕੀ ਅਮਨ ਸ਼ਾਂਤੀ ਲੈ ਸਕਦਾ ਹੈ? ਤੇ ਇਹਨਾਂ ਦੀ ਭਾਵਨਾ ਜਿਸ ਤਰ੍ਹਾਂ ਦੀ ਹੈ, ਜਿਨ੍ਹਾਂ ਦੀ ਸੋਚ ਹੈ, ਉਹ ਸਮਝ ਆ ਚੁੱਕੀ ਹੈ ਲੋਕਾਂ ਨੂੰ।
ਕਿਉਂਕਿ ਮਨੀਸ਼ ਸਿਸੋਦੀਆ ਉਹਨਾਂ ਹੁਣ ਵੀ ਇੱਕ ਇਹੋ ਜਿਹਾ ਬਿਆਨ ਦੇ ਕੇ ਗਏ ਨੇ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਜੇਕਰ ਤੁਸੀਂ ਸਾਡੇ ਐਮਐਲਏ ਨੂੰ ਜਿਤਾਉਂਦੇ ਹੋ, ਪੂਰੇ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ, ਤਾਂ ਕੋਈ ਫੰਡ ਮਿਲ ਸਕਦੇ ਨੇ। ਜੇ ਕੋਈ ਹੋਰ ਐਮਐਲਏ ਜਿੱਦਾਂ ਦਾ, ਫਿਰ ਤਾਂ ਫੰਡਾਂ ਦੀ ਵੀ ਦਿੱਕਤ ਆਊਗੀ ਤੁਹਾਨੂੰ।
ਫੰਡ ਹੈ ਕਿੱਥੇ? ਫੰਡ ਕਿੱਥੇ ਹੈ? ਲੋਕਾਂ ਨੂੰ ਦੱਸੋ ਤੁਹਾਨੂੰ ਜਿੰਨਾ ਵੀ ਸਕੀਮਾਂ ਨੇ ਸਾਰੀ,
ਨਹੀਂ, ਜਿਹੜੇ ਬੀਜੇਪੀ ਨੇ ਫੰਡ ਦਿੱਤਾ ਇਸ ਟਾਈਮ, ਰਿਲੀਫ ਫੰਡ ਦਿੱਤਾ ਹੋਇਆ, ਉਹ ਫੰਡ ਦੀ ਗੱਲ ਵੀ ਚੱਲ ਹੀ ਰਹੀ ਹੈ ਵਿੱਚ।
ਉਹ ਤਾਂ ਬੀਜੇਪੀ ਦਾ ਐਮਐਲਏ ਬਣੂਗਾ ਤਾਂ ਹੋਰ ਜ਼ਿਆਦਾ ਹੋਊਗਾ। ਇਹਨਾਂ ਤੋਂ ਲੈਣ ਦਾ ਤਰੀਕਾ ਹੀ ਨਹੀਂ। ਕਮ ਸੇ ਕਮ ਕਿਸੇ ਬੰਦੇ ਤੋਂ ਆਪਾਂ ਕੁਝ ਲੈਣਾ ਚਾਹੁੰਦੇ ਹਾਂ ਤਾਂ ਉਹਨੂੰ ਆਪਾਂ ਨੂੰ ਰਿਸਪੈਕਟ ਕਰਨੀ ਪਊਗੀ। ਉਹਦੇ ਆਪਾਂ ਸਰਾਣੇ ਖੜ ਕੇ ਨਹੀਂ, ਪਗਾਣੇ ਖੜ ਕੇ ਆਪਾਂ ਲੈ ਸਕਦੇ ਹਾਂ, ਇੱਜ਼ਤ ਕਰਕੇ। ਆਪਾਂ ਗਾਲਾਂ ਕੱਢ ਕੇ ਤਾਂ ਬਾਪੂ ਨਹੀਂ ਦਿੰਦਾ। ਜੇ ਬਾਪੂ ਨੂੰ ਗਾਲਾਂ ਕੱਢਾਂਗੇ ਤਾਂ ਬਾਪੂ ਦੇ ਦੂਗਾ? ਤੇ ਬਾਪੂ ਦੀ ਇੱਜ਼ਤ ਕਰ, ਮੇਰੀ ਉਦਾਹਰਨ ਤੌਰ ਤੇ ਗੱਲ ਹੈ, ਤਾਂ ਮਿੰਨਤਾਂ ਨਹੀਂ ਹੈ।
ਉਹ ਵੀ ਮਿੰਨਤਾਂ ਕਰਨੀਆਂ ਪੈਂਦੀਆਂ ਨੇ।
ਤੁਸੀਂ ਆਪਦੇ ਅਸੂਲ ਦੀ ਗੱਲ ਕਰੋ, ਰੂਲ ਦੀ ਗੱਲ ਕਰੋ। ਤੁਸੀਂ ਟੀਚਰਾਂ ਨਾਲ ਗੱਲ ਕਰੋਗੇ, ਤੁਹਾਨੂੰ ਕੌਣ ਦੇਊਗਾ? ਜਦੋਂ ਤੁਸੀਂ ਸਟੇਜ ਤੇ ਇੱਕ ਬੰਦਾ ਕਹਿੰਦਾ, ਮੈਂ ਕਹਿੰਦਾ ਵੀ ਮੇਰੇ ਕੋਲ ਪੈਸੇ ਬੜੇ ਹੈ, ਤਾਂ ਮੈਨੂੰ ਕੌਣ ਦੇਊਗਾ? ਹਾਂ, ਮੈਂ ਕਹੂੰ ਮੇਰੇ ਕੋਲ ਪੈਸੇ ਨਹੀਂ ਹੈ, ਮੇਰਾ ਲੋਕ ਦੁਖੀ ਹੈ, ਮੈਂ ਮੰਗਦਾ। ਫਿਰ ਜੇ ਮੈਂ ਕਹਿੰਦਾ ਮੇਰੇ ਕੋਲ ਤਾਂ ਬੜੇ ਪੈਸੇ ਹੈ, ਤਾਂ ਅਗਲਾ ਸੋਚੇਗਾ ਨਹੀਂ ਵੀ ਇਹਦੇ ਕੋਲ ਤਾਂ ਹੈਗੇ। ਤੇ ਭਗਵੰਤ ਮਾਨ ਤਾਂ ਕਹਿੰਦਾ ਮੇਰੇ ਕੋਲ ਪੈਸੇ ਦੀ ਕਮੀ ਨਹੀਂ ਹੈ ਤੇ ਮੈਂ ਮੰਗਣ ਜਾਣਾ ਨਹੀਂ ਹੈ। ਤਾਂ ਕਿਸੇ ਨੂੰ ਚਾਅ ਚੜ੍ਹਿਆ ਕਿ ਇਹਨੂੰ ਪੈਸੇ, ਫਿਰ ਵੀ ਮੋਦੀ ਸਾਹਿਬ ਤਾਂ ਕਿਸਾਨਾਂ ਦੇ ਹਿੱਤ ਵਿੱਚ ਆ ਕੇ ਇੱਥੇ ਮਤਲਬ 1600 ਕਰੋੜ ਰੁਪਇਆ ਦੇ ਕੇ ਗਏ, ਔਰ ਉਹਦੇ ਵਿੱਚ ਆਧੀ ਕਿਸ਼ਤ ਆ ਗਈ, ਅੱਧੀ ਹੋਰ ਆ ਗਈ ਹੋਣੀ, ਆ ਗਈ, ਆ ਜਾਣੀ ਹੈ।
ਵਿਰੋਧੀਆਂ ਵੱਲੋਂ ਤਾਂ ਇਹ ਵੀ ਨਾਲ ਨਾਲ ਕਿਹਾ ਜਾ ਰਿਹਾ ਕਿ ਬੀਜੇਪੀ ਆ ਜਿਹੜੀ ਮਿਨੋਰਿਟੀ ਵਿਰੋਧੀ ਹੈ, ਉਹ ਬੀਜੇਪੀ ਜਿਹੜੀ ਆ ਸਿੱਖ ਵਿਰੋਧੀ ਵੀ ਆ, ਨਾਲ ਹੀ ਨਾਲ ਮੁਸਲਮਾਨ ਵਿਰੋਧੀ ਵੀ ਆ, ਕਿਉਂਕਿ ਇਹ ਮੁਸਲਮਾਨਾਂ ਨੂੰ ਵੀ ਟਾਰਗੇਟ ਕਰਦੇ ਨੇ, ਸਿੱਖਾਂ ਨੂੰ ਵੀ ਟਾਰਗੇਟ ਕਰਦੇ ਨੇ।
ਇੱਕ ਮੇਰੀ ਗੱਲ ਸੁਣੋ, ਜਦੋਂ ਦੀ ਬੀਜੇਪੀ ਆਈ ਹੈ, ਦੰਗੇ ਹੋਏ ਆ ਕਿਤੇ? ਆਹ ਮੈਨੂੰ ਦੱਸੋ, ਜੈਪੁਰ ਕਾਂਗਰਸ ਦੀ ਸਰਕਾਰ ਕਿੰਨੇ ਦੰਗੇ ਹੁੰਦੇ ਸੀ, ਯੂਪੀ 'ਚ ਕਿੰਨੇ ਦੰਗੇ ਹੁੰਦੇ ਸੀ, ਜਿੱਥੇ ਜਿੱਥੇ ਕਾਂਗਰਸ ਦੀ ਸਰਕਾਰ ਸੀ ਉੱਥੇ ਦੰਗੇ ਹੁੰਦੇ ਸੀ। ਜਦੋਂ ਬੀਜੇਪੀ ਆਈ ਹੈ, ਅੱਜ ਮੁਸਲਮਾਨ ਵੀ ਵੋਟ ਪਾਉਂਦਾ ਹੈ ਬੀਜੇਪੀ ਨੂੰ, ਆਹ ਸੋਚ ਕੇ ਪਾਉਂਦਾ ਹੈ ਵੀ ਬੀਜੇਪੀ ਦੇ ਵਿੱਚ ਕੋਈ ਫਰਕ ਨਹੀਂ ਹੈ। ਮੋਦੀ ਸਾਹਿਬ ਕਦੇ ਵੀ ਇਹ ਗੱਲ ਨਹੀਂ ਕਹਿੰਦੇ ਕਿਸ ਦਾ ਭਲਾ ਕਰੋ, ਕਹਿੰਦੇ 140 ਕਰੋੜ ਲੋਕਾਂ ਦਾ ਮੈਂ ਮੁੱਖ ਪ੍ਰਧਾਨ ਮੰਤਰੀ ਹਾਂ। ਔਰ ਸਕੀਮ ਜਿਹੜੀ ਜਾਂਦੀ ਹੈ ਕੋਈ ਉੱਥੇ ਵੰਡ ਕੇ ਨਹੀਂ ਜਾਂਦੀ ਵੀ ਆ ਮੁਸਲਮਾਨ ਨੂੰ ਮਿਲੂਗੀ, ਹਿੰਦੂ ਨੂੰ ਮਿਲੂਗੀ, ਸਭ ਨੂੰ ਮਿਲਦੀ ਹੈ।
ਨਹੀਂ, ਪਰ ਲੋਕਾਂ ਵੱਲੋਂ CNRC ਵਰਗੇ ਵਿਰੋਧੀ ਬਿੱਲ ਵੀ ਲਿਆਏ ਗਏ, ਮੁਸਲਮਾਨ ਵਿਰੋਧੀ।
ਮੈਂ ਸੁਣਾ, ਇੱਕ ਪਿੰਡ ਯੂਪੀ ਜਿਹਦਾ ਹੈ ਜਿੱਥੇ 700 ਘਰ ਬਣਾ ਕੇ ਦਿੱਤੇ ਤੇ ਵੋਟਾਂ ਕੀ ਮਿਲੀਆਂ ਉੱਥੇ? 7 ਵੋਟਾਂ ਵੀ ਨਹੀਂ ਮਿਲੀਆਂ। ਥੋੜਾ ਦੁੱਖ ਹੁੰਦਾ ਹੈ, ਪਰ ਮੋਦੀ ਸਾਹਿਬ ਦੇ ਜਾਂ ਸਾਡੀ ਸਰਕਾਰ ਦੇ, ਭਾਰਤੀ ਜਨਤਾ ਪਾਰਟੀ ਦੇ ਐਜੀ ਨਫ਼ਰਤ ਦੀ ਗੱਲ ਕੁਝ ਵੀ ਨਹੀਂ ਹੈ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਮੁਸਲਮਾਨ ਵਿਰੋਧੀ ਨਹੀਂ ਹੈ, CNRC ਵਰਗੇ ਬਿੱਲ ਲਿਆਂਦੇ ਗਏ ਜਿਹੜੇ ਮੁਸਲਮਾਨ ਵਿਰੋਧੀ ਸੀ, ਉਸ ਤੋਂ ਬਾਅਦ ਕਿਸਾਨੀ ਦੇ ਖੇਤੀ ਬਿੱਲ ਲਿਆਂਦੇ ਗਏ ਜਿਹਦਾ ਵਿਰੋਧ ਵੀ ਹੋਇਆ ਵੱਡੇ ਪੱਧਰ ਤੇ।
ਉਹਦਾ ਕਿਹਦਾ ਪਾਸਪੋਰਟ ਕੈਂਸਲ ਹੋਣਾ ਸੀ? ਜਿਹਦੇ ਬੰਗਲਾਦੇਸ਼ ਦੇ ਲੋਕ ਆ ਕੇ ਇੱਥੇ, ਬਾਹਰਲੇ ਰਿਫਿਊਜੀ ਆ ਕੇ, ਬਾਹਰਲੇ ਦੇਸ਼ ਦੇ ਆ ਕੇ ਸਾਡੇ ਇੱਥੇ ਮਤਲਬ ਹੈ ਗੜਬੜ ਕਰਦੇ ਨੇ, ਇੱਥੇ ਚੋਰੀਆਂ ਡਾਕਾ ਕਰਦੇ ਨੇ, ਸਾਡੇ ਦੇਸ਼ ਦੇ ਵਿੱਚ ਅੱਗੇ ਆਬਾਦੀ ਬੜੀ ਨੇ, ਉਹਨਾਂ ਨੂੰ ਚੈੱਕ ਕਰ ਲੈਣ ਦਾ ਸਾਨੂੰ ਕੀ ਦਰਦ ਹੈ? ਕਿਸੇ ਮੁਸਲਮਾਨ ਦਾ ਪਾਸਪੋਰਟ ਜਿਹੜਾ ਇੱਥੋਂ ਦਾ ਹੈਗਾ ਹੋਇਆ ਕਿਸੇ ਦਾ ਕੈਂਸਲ? ਕਿਸੇ ਦੀ ਕੀ ਗੱਲ ਹੋਈ? ਜੇ ਬਾਹਰੋਂ ਆ ਰਹੇ ਹੈ, ਤੁਸੀਂ ਉਹਨੂੰ ਸਪੋਰਟ ਕਰਦੇ ਹੋ ਸਿਰਫ ਵੋਟ ਲੈਣ ਵਾਸਤੇ, ਦੇਸ਼ ਦਾ ਭਾਵੇਂ ਨੁਕਸਾਨ ਹੋਵੇ, ਤਾਂ ਉਸ ਚੀਜ਼ ਦੀ ਰੋਕ ਲਾਈਏ, ਨਾ ਕਿ ਕਿਸੇ ਤੋਂ ਜਾਤੀਵਾਦ ਦੀ ਨਫ਼ਰਤ ਕਿਸੇ ਤੇ ਨਹੀਂ।
ਖੇਤੀ ਵਿਰੋਧੀ ਬਿੱਲ ਤੋਂ ਬਾਅਦ ਕਿਸਾਨਾਂ ਨੇ ਬਹੁਤ ਬੀਜੇਪੀ ਦਾ ਵਿਰੋਧ ਕੀਤਾ, ਲੰਮਾ ਸਮਾਂ ਸੰਘਰਸ਼ ਬਾਰਡਰਾਂ ਦੇ ਉੱਤੇ ਚੱਲਦਾ ਰਿਹਾ। ਇਸ ਵਾਰ ਵੀ ਦਿੱਲੀ ਜਾਣਾ ਚਾਹੁੰਦੇ ਸੀਗੇ, ਹਾਲਾਂਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹਨਾਂ ਨੂੰ ਚੁਕਾ ਦਿੱਤਾ ਗਿਆ। ਉਸ ਤੋਂ ਬਾਅਦ ਟਰਾਲੀ ਚੋਰੀ ਦਾ ਇਲਜ਼ਾਮ ਵੀ ਆਮ ਆਦਮੀ ਤੇ ਲੱਗਦਾ ਹੈ, ਪਰ ਉਹਦੇ 'ਚ ਬੀਜੇਪੀ ਵਿਰੋਧੀ ਵੀ ਇੱਕ ਰਿਹਾ, ਬੀਜੇਪੀ ਨਾਲ ਇੱਕ ਜਿਹੜਾ ਕਿਸਾਨਾਂ ਨੂੰ ਇੱਕ ਗੁੱਸਾ ਜਿਹੜਾ ਦੇਖਣ ਨੂੰ ਮਿਲਿਆ, ਉਹ ਹੁਣ ਜੇ ਅਸੀਂ ਤੁਸੀਂ ਗਰਾਊਂਡ ਤੇ ਜਾਂਦੇ ਹੋ ਹੁਣ ਉਹ ਹੈਗਾ ਜੇ?
ਦੇਖੋ, ਗੱਲ ਸੁਣਨੀ ਹੈ, ਹੁਣ ਪਿੰਡਾਂ ਜਾਂਦੇ ਹਾਂ ਅਸੀਂ, ਲੋਕ ਗੱਲ ਸੁਣਦੇ ਆ ਮੋਦੀ ਸਾਹਿਬ ਦੀ ਸਕੀਮਾਂ ਦੀ ਗੱਲ, ਮੋਦੀ ਸਾਹਿਬ ਦੀ ਜਗ੍ਹਾ। ਸਾਨੂੰ ਤਾਂ ਇੱਥੇ ਲੋਕੀ ਕਹਿੰਦੇ ਆ ਤੁਸੀਂ ਜੋਗੀ ਦੇ ਜਲਸੇ ਕਰਾਓ, ਲੋਕ ਦੁਖੀ ਹੈ, ਜੇ ਲਾਅ ਐਂਡ ਆਰਡਰ ਹੈ ਹੀ ਨਹੀਂ, ਕੌਣ ਲੁੱਟਿਆ ਜਾਵੇ, ਕੌਣ ਕੁੱਟਿਆ ਜਾਵੇ, ਕੌਣ ਮਾਰਿਆ ਜਾਵੇ। ਔਰ ਤੁਸੀਂ ਕਹਿੰਦੇ ਵੀ ਇਲਜ਼ਾਮ ਲੱਗਦਾ ਹੈ ਆਮ ਆਦਮੀ ਪਾਰਟੀ ਦੇ ਟਰਾਲੀ ਦਾ ਲੱਗਦਾ ਹੈ, ਇਲਜ਼ਾਮ ਲੱਗਦਾ ਹੈ ਕਿ ਹਕੀਕਤ ਹੀ ਸੀਗੀ? ਲੋਕਾਂ ਨੂੰ ਉੱਥੇ ਜਾ ਕੇ ਘਰਾਂ ਦੇ ਇਹਨਾਂ ਦੇ ਐਮਐਲਏ ਤੋਂ ਟਰਾਲੀਆਂ ਕਢਾਈ ਹੈ, ਟਾਇਰ ਕਢਾਏ ਹੈ, ਚੁੱਲ੍ਹੇ ਕਢਾਏ ਹੈ, ਕੂਲਰ ਕਢਾਏ, ਸਮਾਨ ਉਹ ਲੈ ਕੇ ਚੱਕ ਗਏ। ਇਲਜ਼ਾਮ ਤਾਂ ਨਹੀਂ ਲੱਗਦਾ, ਹਕੀਕਤ ਹੈ। ਉੱਥੇ ਮੂਵੀ ਮੀਡੀਆ ਜਦੋਂ ਬੋਲਦੀ ਹੈ, ਫੋਟੋ ਦਿਖਾਉਂਦੀ ਹੈ, ਤੇ ਫਿਰ ਇਲਜ਼ਾਮ ਨਹੀਂ ਕਹੋ ਨਾ ਕਹੋ ਨਾ, ਹਕੀਕਤ 'ਚ ਇਹਨਾਂ ਨੇ ਕਿਸਾਨਾਂ ਦੇ ਡਾਂਗਾਂ ਵੀ ਫੇਰੀਆਂ, ਇਹਨਾਂ ਦਾ ਸਮਾਨ ਵੀ ਚੱਕਿਆ।
ਤੇ ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ, ਹੁਣ ਵੀ ਆਮ ਆਦਮੀ ਪਾਰਟੀ ਦੇ ਪਠਾਨ ਮਾਜਰਾ ਜੀ ਫਰਾਰ ਨੇ। ਉਹਨਾਂ ਵੱਲੋਂ ਜਦੋਂ ਪੰਜਾਬ ਦੀ ਮਾੜੀ ਜੀ ਗੱਲ ਕੀਤੀ ਗਈ ਜਦੋਂ ਫਲੱਡਾਂ ਦੇ ਦੌਰਾਨ, ਕਿਉਂਕਿ ਮਾਈਨਿੰਗ ਦਾ ਕੰਮ ਬਹੁਤ ਵੱਡੇ ਪੱਧਰ ਤੇ ਸੀਗਾ, ਅਸੀਂ ਆਪਣੇ ਜਿਹੜੇ ਹੜ੍ਹਾਂ ਦੇ ਜਿਹੜੇ ਉਹ ਬੰਨ ਪੱਕੇ ਨਹੀਂ ਕਰ ਪਾਏ, ਉਸ ਕਾਰਨ ਹੜ੍ਹ ਆਏ ਨੇ। ਉਹ ਤੋਂ ਬਾਅਦ ਪਠਾਨ ਮਾਜਰਾ ਜੀ ਮੀਡੀਆ ਸਾਹਮਣੇ ਤਾਂ ਬਿਆਨ ਦਿੰਦੇ ਰਹਿੰਦੇ ਨੇ, ਪਰ ਪੰਜਾਬ ਦੀ ਏਜੰਸੀਆਂ ਨੂੰ, ਪੁਲਿਸ ਨੂੰ ਕਿਉਂ ਨਹੀਂ ਹਥਿਆਰੇ?
ਨਹੀਂ, ਦੇਖੋ ਜੀ, ਮੈਂ ਇਹ ਗੱਲ ਹੈ, ਇਹ ਤਾਂ ਉਹਨਾਂ ਦਾ ਮੈਟਰ ਹੈ, ਇੱਕ ਨਾਟਕ ਕਰਦੇ ਆ, ਨਾਟਕ ਤਾਂ ਕਲਾਕਾਰ ਹੈ, ਉਹ ਤਾਂ ਕਰਦੇ ਰਹਿੰਦੇ ਨੇ। ਜੈਸੇ ਹੁਣ ਤੁਸੀਂ ਕਹਿੰਦੇ ਹੋ ਵੀ ਪਠਾਨ ਮਾਜਰਾ ਹੈ, ਜਿਹਨੇ ਜੋ ਕੁਝ ਕਿਹਾ, ਇਸ ਪਾਰਟੀ ਇਹਨਾਂ ਦੇ ਕੋਈ ਆਲੋਚਨਾ ਕਰਦਾ ਨਾ, ਉਹਦੇ ਤੇ ਪਰਚਾ ਹੋ ਜਾਂਦਾ ਹੈ। ਇਹਨਾਂ ਦੀ ਕਿਸੇ ਤਰ੍ਹਾਂ ਦਾ ਕੋਈ ਆਲੋਚਨਾ ਕਰੋ, ਕਿੰਨੇ ਪਰਚੇ ਹੋਏ ਨੇ ਇਹਨਾਂ ਦੇ ਆਪ ਦੇ? ਇਹ ਕਰਦੇ ਕੀ ਹੈ, ਜਦੋਂ ਬਾਈ ਇਲੈਕਸ਼ਨ ਆਉਂਦਾ ਨਾ, ਫਿਰ ਇੱਕ ਦੋਵਾਂ ਨੂੰ ਇਹ ਸੂਲੀ ਟੰਗਦੇ ਨੇ ਇਮਾਨਦਾਰੀ ਦਿਖਾਉਣ ਵਾਸਤੇ। ਕੋਈ ਆਪ ਦਾ ਮੰਤਰੀ ਇੱਕ ਅੱਧੇ ਨੂੰ ਸੂਲੀ ਟੰਗਦੇ ਨੇ, ਦੇਖੋ ਜੀ ਅਸੀਂ ਇਹਨੂੰ ਫੜ ਲਿਆ, ਜਾਂ ਇੱਕ ਅੱਧਾ ਕੋਈ ਅਫਸਰ ਟੰਗਦੇ ਨੇ ਵੀ ਅਸੀਂ ਫੜ ਲਿਆ, ਵੀ ਲੋਕਾਂ ਦੇ ਵਿੱਚ ਜਾਵੇ ਵੀ ਅਸੀਂ ਬੜੇ ਇਮਾਨਦਾਰ ਆ। ਪਰ ਲੋਕ ਤਾਂ ਭੁਗਤ ਭੁਗਤਦੇ ਨਾ, ਲੋਕਾਂ ਨੂੰ ਸਭ ਪਤਾ ਇਮਾਨਦਾਰੀ ਕਿੱਥੇ, ਪੈਸੇ ਬਗੈਰ ਇੱਕ ਕੰਮ ਨਹੀਂ ਹੁੰਦਾ। ਰਿਸ਼ਵਤਖੋਰੀ, ਕਰਪਸ਼ਨ ਬੜੀ ਹੋਈ ਹੈ, 4 ਗੁਣੀ ਨਹੀਂ 10 ਗੁਣੀ ਹੋ ਗਈ, ਬਗੈਰ ਪੈਸੇ ਕਿਸੇ ਦਾ ਕੰਮ ਨਹੀਂ ਹੁੰਦਾ। ਨਸ਼ਾ ਇਹ ਕਹਿੰਦੇ ਸੀ ਅਸੀਂ 3 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਸਾਡੀ ਸਰਕਾਰ ਬਣਾਓ। ਅੱਜ ਨਸ਼ਾ ਤੁਸੀਂ ਜਾ ਕੇ ਪਿੰਡਾਂ 'ਚ ਲੋਕ ਦੁਖੀ, ਲੋਕਾਂ ਦੇ ਘਰ ਉਜੜ ਗਏ, ਲੋਕਾਂ ਦੇ ਹਾਂ, ਉਹ 5 ਮਿੰਟ ਟਾਈਮ, ਮਤਲਬ ਇਹਨਾਂ ਨੇ ਜਿੰਨੀ ਝੂਠ ਮਾਰੀ ਸੀ ਉਹ ਸਾਹਮਣੇ ਆ ਗਈ।
5 ਮਿੰਟਾਂ 'ਚ MSP ਵੀ ਦੇ ਰਹੇ ਸੀ।
ਇਹਨਾਂ ਨੇ ਕੋਈ ਕੰਮ ਕੀਤਾ ਨਹੀਂ। ਅੱਜ ਨਫ਼ਰਤ ਹੈ ਲੋਕਾਂ ਤੋਂ ਇਹਨਾਂ ਤੋਂ।
ਤੇ ਹੁਣ ਵੀ ਗੱਲ ਕਰੀਏ, ਹਰਮੀਤ ਸਿੰਘ ਕੈਂਡੀਡੇਟ ਖੜੇ ਨੇ, ਅਕਾਲੀ ਦਲ 'ਚ ਸੀਗੇ, ਉਸ ਵੇਲੇ ਦੀਆਂ ਵੀ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਹੁਣ ਵਾਇਰਲ ਹੋਣ ਲੱਗ ਗਈਆਂ ਕਿ ਜਦੋਂ ਆਮ ਆਦਮੀ ਪਾਰਟੀ ਹੁਣ ਇੱਧਰ ਲਿਆਉਂਦੀ ਹੈ ਤਾਂ ਕਹਿੰਦੇ ਵੀ ਇਹਨਾਂ ਨੂੰ ਲਿਆਓ ਤੇ ਨਸ਼ਾ ਖਤਮ ਹੋਊਗਾ, ਪਰ ਨਸ਼ੇ ਵੇਚਣ ਦੇ ਇਲਜ਼ਾਮ ਉਹਨਾਂ ਤੇ ਲੱਗੇ ਹੋਏ ਨੇ, ਪਰਚੇ ਵੀ ਉਹਨਾਂ ਤੇ ਹੈਗੇ ਨੇ ਹਰਮੀਤ ਸਿੰਘ ਉਹਨਾਂ ਤੇ। ਤੇ ਜਦੋਂ ਅਕਾਲੀ ਦਲ 'ਚ ਸੀ ਉਦੋਂ ਸਰੇਆਮ ਕਿਹਾ ਜਾਂਦਾ ਸੀਗਾ, ਆਮ ਆਦਮੀ ਆਪ ਭਗਵੰਤ ਮਾਨ ਹੋਣੀ ਆਪ ਕਹਿੰਦੇ ਸੀ ਕਿ ਨਸ਼ੇ ਦਾ ਸੌਦਾਗਰ ਹੈ, ਇਹਨੂੰ ਹਰਾਓ।
ਨਹੀਂ, ਹਰਮੀਤ ਸਿੰਘ ਦਾ ਮੈਨੂੰ, ਮੈਂ ਪਿੰਡ 'ਚ ਗਿਆ ਸੀ, ਉੱਥੇ ਇਹਨੇ ਆਮ ਸਭਾ 'ਚ ਗੱਲ ਕਰਦਾ ਕਿ ਡਰੋ ਨਾ, ਉਹ ਸਿਸਟਮ ਚੱਲੇਗਾ। ਜਿਹੜੇ ਮਤਲਬ ਮੈਂ ਲੇਡੀਜ਼ ਨੇ ਇਹਦੇ ਵਿੱਚ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਔਰ ਜਿਹੜਾ ਇਸ ਧੰਦੇ ਤੇ ਪਏ ਉਹਨਾਂ ਤਾੜੀ ਵਜਾਈ ਹੈ। ਮੈਨੂੰ ਸਮਝ ਨਹੀਂ ਆਈ ਵੀ ਪਹਿਲੇ ਕੰਮ ਕੀ ਚੱਲਦਾ ਸੀ ਤੇ ਉਹਨੇ ਕਿਹਾ ਉਹ ਹੀ ਚੱਲੂਗਾ, ਤੇ ਕੀ ਮਤਲਬ ਇਸ਼ਾਰਾ ਕਿੱਧਰ ਜਾ ਰਿਹਾ, ਲੋਕ ਸਮਝਦੇ ਸਾਰੇ।
ਤੇ ਇਹ ਸਾਡੇ ਨਾਲ ਸੀਗੇ ਜਿਆਣੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਇਸ ਵਾਰ ਰੁਝਾਨ ਬਹੁਤ ਚੰਗਾ ਬੀਜੇਪੀ ਨੂੰ ਮਿਲ ਰਿਹਾ ਹੈ। 27 ਦੀ ਇਲੈਕਸ਼ਨਾਂ ਦੇ ਵਿੱਚ ਵੀ ਮੱਲਾਂ ਮਾਰੀਆਂ ਜਾ ਸਕਦੀਆਂ ਨੇ। ਇਸ ਵੇਲੇ ਵੀ ਪਿੰਡਾਂ 'ਚ ਪਹਿਲਾਂ ਸੀਗਾ ਵੀ ਬੀਜੇਪੀ ਦਾ ਵਿਰੋਧ ਹੁੰਦਾ ਸੀ, ਰੋਕਿਆ ਜਾਂਦਾ ਸੀ, ਪਰ ਇਸ ਵਾਰ ਬੀਜੇਪੀ ਨੂੰ ਪੂਰਾ ਪਿੰਡਾਂ ਦੇ ਵਿੱਚੋਂ ਸਮਰਥਨ ਮਿਲ ਰਿਹਾ ਹੈ। ਬਾਕੀ ਇਲੈਕਸ਼ਨਾਂ ਨੇ ਸਿੱਧ ਕਰਨਾ, ਜਦੋਂ ਵੋਟਾਂ ਪੈਣਗੀਆਂ, ਵੋਟਾਂ ਤੋਂ ਬਾਅਦ ਜਦੋਂ ਕੋਈ ਰਿਜ਼ਲਟ ਨਿਕਲਣਗੇ, ਉਹਨਾਂ ਨੇ ਸਿੱਧ ਕਰਨਾ ਵੀ ਕਿਹੜੇ ਕੈਂਡੀਡੇਟ ਨੂੰ ਲੋਕ ਪਸੰਦ ਕਰਦੇ ਸੀ, ਕਿਉਂਕਿ ਇਹ ਤਾਂ ਬੰਦ ਕਮਰੇ ਦੇ ਵਿੱਚ ਇੱਕ ਵੋਟਾਂ ਪੈਣੀਆਂ ਨੇ। ਹਾਲਾਂਕਿ ਲੋਕ ਕਦੇ ਕੁਝ ਕਹਿੰਦੇ ਨੇ, ਕੁਝ ਕਹਿੰਦੇ ਨੇ, ਉਹ ਬਾਅਦ ਦਾ ਪਤਾ ਲੱਗਦਾ। ਤੇ ਦੇਖਦੇ ਹਾਂ ਉਸ ਤੋਂ ਬਾਅਦ ਕੀ ਚੀਜ਼ਾਂ ਨਿਕਲਦੀਆਂ ਨੇ, ਕਿ ਬੀਜੇਪੀ ਇਸ ਵਾਰ ਮੱਲਾਂ ਮਾਰਦੀ ਹੈ। ਉਸ ਤੋਂ ਬਾਅਦ 27 ਦੀਆਂ ਚੋਣਾਂ ਵੀ ਲਵੇ ਨੇ, ਉਦੋਂ ਵੀ ਮਾਹੌਲ ਪੰਜਾਬ ਦੇ ਵਿੱਚ ਤਕਰੀਬਨ ਇਸੇ ਤਰ੍ਹਾਂ ਦਾ ਹੋਊ ਜਿਵੇਂ tarn taran ਦੇ ਵਿੱਚ ਅੱਜ ਹੈਗਾ, ਤੇ ਉਦੋਂ ਬਾਅਦ ਦੇਖਣ ਦੇ ਮਸਲੇ ਹੋਣਗੇ। ਮੈਂ ਵਿਕਰਮ ਸਿੰਘ ਬਾਗੀ, ਕੈਮਰਾਮੈਨ ਰਜਤ ਦੇ ਨਾਲ।